ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਜੀ ਮੋਗਾ ਟਰੈਕਟਰ mandi ਦੇ ਵਿੱਚ। ਤੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਘੰਟੀ ਦਾ ਬਟਨ ਦਬਾ ਲਓ। ਆਉਣ ਵਾਲੀ ਕੋਈ ਵੀ ਟਰੈਕਟਰ mandi ਦੀ ਅਸੀਂ ਵੀਡੀਓ ਪਾਈਏ ਤਾਂ ਉਸ ਦਾ ਨੋਟੀਫਿਕੇਸ਼ਨ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਕੋਲੇ ਪਹੁੰਚੇ ਜੀ। ਤੇ ਚਲੋ ਆਪਾਂ ਤੁਹਾਡੇ ਨਾਲ ਕਰਦੇ ਹਾਂ ਜੀ ਟਰੈਕਟਰਾਂ ਦੇ ਰੇਟ ਸਾਂਝੇ। ਪਹਿਲਾ ਟਰੈਕਟਰ ਆ ਗਿਆ ਜੀ ਆਪਣੇ ਕੋਲੇ ਨਿਊ ਹਾਲੈਂਡ ਵਾਲਿਆਂ ਦਾ ਛਪੰਜਾ ਵੀਹ ਪਲੱਸ। ਇਹ ਹੈਗਾ ਦੋਸਤੋ ਜੀ ਫੋਰ ਬਾਈ ਫੋਰ ਟਰੈਕਟਰ ਹੈ ਜੀ, ਵੀਹ ਮਾਡਲ ਆ, ਦਸ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਟਰੈਕਟਰ ਦੀ ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਹੈ ਜੀ। ਟਾਇਰਾਂ ਦਾ ਸਾਈਜ਼ ਹੈਗਾ ਜੀ ਸੋਲਾਂ ਨੌ ਤੀਹ ਦੇ ਤੇ ਬਿਲਕੁਲ ਸਾਫ਼ ਸੁਥਰੀ ਤੇ ਨਵੀਂ ਕੰਡੀਸ਼ਨ ਦਾ ਹੀ ਟਰੈਕਟਰ ਹੈ ਜੀ। ਪੰਦਰਾਂ ਮਾਡਲ ਆ ਵੀਹ ਮਾਡਲ ਹੈ ਜੀ, ਦਸ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਸੋਨਾਲੀਕਾ ਸੱਠ ਦਾ, ਨਵੀਂ ਕੰਡੀਸ਼ਨ ਦਾ ਟਰੈਕਟਰ ਹੈ ਜੀ, ਬਿਲਕੁਲ ਸਾਫ਼ ਸੁਥਰਾ ਜੀ। ਦੋਸਤੋ, ਇੱਥੇ ਰੇਟ ਤੇ ਮਾਡਲ ਨਹੀਂ ਲਿਖਿਆ, ਚਲੋ ਕੋਈ ਗੱਲ ਨਹੀਂ। ਅਗਲਾ ਟਰੈਕਟਰ ਹੈਗਾ ਜੀ ਆਪਣਾ ਪ੍ਰੀਤ ਸੱਠ ਉਣੰਜਾ, ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਚਾਰੇ ਟਾਇਰ ਬਿਲਕੁਲ ਨਵੇਂ ਤੇ ਅਗਲੇ ਟਾਇਰ ਹੈਗੇ ਜੀ ਗੁੱਡੀਅਰ ਦੇ, ਪਿਛਲੇ ਟਾਇਰ ਹੈਗੇ ਆ ਜੀ ਗੁੱਡੀਅਰ ਦੇ, ਸੋਲਾਂ ਦੇ ਟਾਇਰਾਂ 'ਚ ਹੈ ਜੀ। ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਇੱਕੀ ਮਾਡਲ ਆ ਜੀ, ਚਾਰ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਦੋਸਤੋ, ਜਿਹੜਾ ਉਹ ਸੋਨਾਲੀਕਾ ਚੈੱਕ ਹੋਣ ਜਾ ਰਿਹਾ ਜੀ, ਇੱਕੀ ਮਾਡਲ ਆ, ਛੇ ਲੱਖ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ ਤੇ ਥ੍ਰੀ ਸਪੀਡ ਆ ਜੀ। ਟਰੈਕਟਰ ਬਿਲਕੁਲ ਸਾਫ਼ ਸੁਥਰਾ ਜੀ। ਆਈ ਚੈੱਕ ਕਰਨ ਚੱਲੇ ਆ ਜੀ ਟਰੈਕਟਰ। ਅਗਲਾ ਟਰੈਕਟਰ ਆਪਣਾ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ ਐਫ ਈ। ਅਗਲੇ ਟਾਇਰ ਹੈਗੇ ਜੀ ਘਸੇ ਹੋਏ ਆ ਜੀ ਥੋੜ੍ਹੇ ਜਿਹੇ ਤੇ ਪਿਛਲੇ ਟਾਇਰ ਹੈਗੇ ਜੀ ਇਹਦੇ ਐਮ ਆਰ ਐਫ ਦੇ ਬਾਰਾਂ ਦੇ ਟਾਇਰਾਂ 'ਚ ਆ। ਇਹ ਹੈਗਾ ਜੀ ਚੁਰਾਨਵੇਂ ਮਾਡਲ ਹੈ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ। ਫਾਰਮ ਟਰੈਕ ਆ ਗਿਆ ਜੀ ਸੱਠ ਦਾ। ਇਹ ਹੈਗਾ ਜੀ ਦੋ ਹਜ਼ਾਰ ਮਾਡਲ ਆ ਜੀ, ਦੋ ਲੱਖ ਤੇ ਅੜਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ। ਅਗਲੇ ਟਾਇਰ ਘਸੇ ਹੋਏ ਆ ਜੀ, ਪਿਛਲੇ ਟਾਇਰ ਪੰਜਾਹ ਸੱਠ ਪੈਸੇ ਕੰਡੀਸ਼ਨ ਦੇ ਵਿੱਚ ਹੈਗੇ ਆ ਜੀ। ਜੌਂਡੀਅਰ ਆ ਗਿਆ ਜੀ ਬਵੰਜਾ ਦਸ, ਸਤਾਰਾਂ ਮਾਡਲ ਆ ਜੀ, ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਪੀ ਬੀ ਇਕੱਤੀ ਨੰਬਰ ਹੈ ਜੀ। ਅਗਲੇ ਟਾਇਰ ਹੈਗੇ ਜੀ ਗੁੱਡੀਅਰ ਦੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ। ਪਿਛਲੇ ਟਾਇਰ ਹੈਗੇ ਜੀ ਜੇ ਕੇ ਦੇ ਸੋਲਾਂ ਨੌ ਅਠਾਈ ਦੇ, ਇਹ ਵੀ ਬਿਲਕੁਲ ਸਾਫ਼ ਸੁਥਰੇ ਆ ਜੀ। ਸਤਾਰਾਂ ਮਾਡਲ ਆ, ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਜੌਂਡੀਅਰ ਫੋਰ ਬਾਈ ਫੋਰ ਚੁਰੰਜਾ ਜ਼ੀਰੋ ਪੰਜ, ਇਹ ਬਾਈ ਮਾਡਲ ਆ ਜੀ, ਗਿਆਰਾਂ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ ਜੀ। ਦੋ ਹਜ਼ਾਰ ਬਾਈ ਮਾਡਲ, ਗਿਆਰਾਂ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਬਿਲਕੁਲ ਨਵੇਂ ਤੇ ਸਾਫ਼ ਸੁਥਰੇ ਆ ਜੀ, ਐਮ ਆਰ ਐਫ ਦੇ ਟਾਇਰ ਆ ਜੀ ਸਾਰੇ ਚਾਰੇ। ਫਾਈਬਰ ਦੀ ਛਤਰੀ ਛੁਤਰੀ, ਡੈਕ ਡੁੱਕ ਓਕੇ ਆ ਜੀ।
ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਜੌਂਡੀਅਰ ਬਵੰਜਾ ਦਸ ਜੀ। ਇਹ ਸਤਾਰਾਂ ਮਾਡਲ ਆ ਜੀ, ਪੰਜ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ ਜੀ। ਪੀ ਬੀ ਤੇਰਾਂ ਨੰਬਰ ਆ ਜੀ ਇਹਦਾ ਵੀ। ਇਹ ਵੀ ਸੋਲਾਂ ਦੇ ਟਾਇਰਾਂ 'ਚ ਆ ਜੀ, ਅਪੋਲੋ ਕੰਪਨੀ ਦੇ ਟਾਇਰ। ਨਿਊ ਹੋਲੈਂਡ ਆ ਗਿਆ ਜੀ ਛੱਤੀ ਤੀਹ ਸਪੈਸ਼ਲ ਐਡੀਸ਼ਨ ਪਲੱਸ। ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ, ਪੀ ਬੀ ਅੱਠ, ਫਾਈਬਰ ਦੀ ਛਤਰੀ ਲੱਗੀ ਹੈ ਜੀ, ਡਿੱਕ ਡੁੱਕ ਲੱਗੀ ਹੈ ਜੀ। ਇਹ ਹੈਗਾ ਉੱਨੀ ਮਾਡਲ, ਸੱਤ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਪ੍ਰੀਤ। ਇਹ ਹੈਗਾ ਜੀ ਇੱਕੀ ਮਾਡਲ ਆ, ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ। ਪ੍ਰੀਤ ਪੈਂਹਠ ਉਣੰਜਾ ਜੀ। ਚਾਰੇ ਟਾਇਰ ਬਿਲਕੁਲ ਨਵੇਂ, ਬਾਕੀ ਟਰੈਕਟਰ ਸ਼ੋਅ ਦਾ ਜੀ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੀ ਹੈ ਜੀ। ਸਵਰਾਜ ਆ ਗਿਆ ਜੀ ਅੱਠ ਸੌ ਪਚਵੰਜਾ, ਅਠਾਰਾਂ ਮਾਡਲ ਆ ਜੀ, ਪੂਰਾ ਛੇ ਲੱਖ ਰੁਪਈਆ ਡਿਮਾਂਡ ਆ ਜੀ। ਪਿਛਲੇ ਟਾਇਰ ਹੈਗੇ ਜੀ ਇਹਦੇ ਚੌਦਾਂ ਦੇ ਤੇ ਗੁੱਡੀਅਰ ਕੰਪਨੀ ਦੇ ਟਾਇਰ ਆ ਜੀ ਇਹਦੇ। ਅਗਲੇ ਟਾਇਰ ਹੈਗੇ ਆ ਬੀ ਕੇ ਟੀ ਦੇ। ਉਸ ਤੋਂ ਅਗਲਾ ਟਰੈਕਟਰ ਫੇਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਸੱਤ ਮਾਡਲ ਆ ਜੀ, ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਫੋਰਡ, ਫੁੱਲ ਮੋਡੀਫਾਈ ਹੈ ਜੀ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ, ਤੇਰਾਂ ਦੇ ਟਾਇਰਾਂ 'ਚ ਆ, ਡੈਕ ਲੱਗੀ ਹੈ ਜੀ ਪੂਰੀ ਘੈਂਟ ਐਂਪ ਵਾਂਗੂ। ਚੁਰਾਨਵੇਂ ਮਾਡਲ ਆ ਜੀ, ਤਿੰਨ ਲੱਖ ਤੇ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ ਜੀ। ਫਾਈਬਰ ਦੀ ਛਤਰੀ ਲੱਗੀ ਆ, ਫੁੱਲ ਮੋਡੀਫਾਈ ਹੈ ਜੀ। ਪ੍ਰੀਤ ਆ ਗਿਆ ਜੀ ਸੱਠ ਉਣੰਜਾ, ਪਿਛਲੇ ਟਾਇਰ ਹੈਗੇ ਜੀ ਇਹਦੇ ਰੇਡੀਅਲ ਟਾਇਰਾਂ ਦੇ ਵਿੱਚ ਗੁੱਡੀਅਰ ਕੰਪਨੀ ਦੇ, ਅਗਲੇ ਟਾਇਰ ਹੈਗੇ ਜੀ ਐਮ ਆਰ ਐਫ ਦੇ। ਇਹ ਹੈਗਾ ਜੀ ਇੱਕੀ ਮਾਡਲ ਆ, ਚਾਰ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਟਰੈਕਟਰ ਤੁਸੀਂ ਵੀਡੀਓ ਦੇ ਵਿੱਚ ਵੇਖ ਸਕਦੇ ਆ, ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਉਸ ਤੋਂ ਅਗਲਾ ਟਰੈਕਟਰ ਹੈਗਾ ਜੀ ਫਾਰਮ ਟਰੈਕ ਸੱਠ ਪਚਵੰਜਾ, ਚਾਰੇ ਟਾਇਰ ਬਿਲਕੁਲ ਸਾਫ ਸੁਥਰੇ ਆ ਜੀ। ਟਾਇਰਾਂ ਦਾ ਸਾਈਜ਼ ਹੈਗਾ ਜੀ ਸੋਲਾਂ ਨੌ ਅਠਾਈ ਦਾ, ਮਾਡਲ ਹੈਗਾ ਜੀ ਪੰਦਰਾਂ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ। ਬਾਕੀ ਫਾਈਬਰ ਦੀ ਛਤਰੀ ਲੱਗੀ ਹੋਈ ਹੈ ਜੀ, ਜਿਸ ਤਰੀਕੇ ਨਾਲ ਖੜਾ ਇਸੇ ਤਰੀਕੇ ਨਾਲ ਹੀ ਸੇਲ ਕਰਨਾ ਬਾਈਆਂ ਨੇ। ਸੋਨਾਲੀਕਾ ਆ ਗਿਆ ਜੀ ਡੀ ਆਈ ਸੱਠ ਦਾ ਆਰ ਐਕਸ, ਸੋਲਾਂ ਦੇ ਟਾਇਰਾਂ 'ਚ ਆ ਜੀ, ਸੀਏਟ ਕੰਪਨੀ ਦੇ ਟਾਇਰ ਆ ਜੀ ਪਿਛਲੇ, ਅਗਲੇ ਹੈਗੇ ਆ ਗੁੱਡੀਅਰ ਕੰਪਨੀ ਦੇ। ਇਹ ਹੈਗਾ ਜੀ ਸਤਾਰਾਂ ਮਾਡਲ ਆ, ਪੰਜ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਫੇਰ ਸੋਨਾਲੀਕਾ ਆ ਗਿਆ ਜੀ ਡੀ ਆਈ ਸੱਠ ਦਾ ਆਰ ਐਕਸ। ਇਹ ਹੈਗਾ ਜੀ ਇੱਕੀ ਮਾਡਲ ਆ, ਛੇ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਥ੍ਰੀ ਸਪੀਡ ਟਰੈਕਟਰ ਹੈ ਜੀ, ਗੁੱਡੀਅਰ ਕੰਪਨੀ ਦੇ, ਸੌਰੀ ਦੋਸਤੋ, ਜੇ ਕੇ ਕੰਪਨੀ ਦੇ ਟਾਇਰ ਆ ਜੀ ਚਾਰੇ।
ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ, ਡਬਲ ਕਲੱਚ ਹੈ ਜੀ, ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਅਠਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਅਗਲੇ ਟਾਇਰ ਜੀ ਫੋਰ ਬਾਈ ਫੋਰ ਵਾਲੇ ਪਵਾਏ ਆ। ਪਿਛਲੇ ਟਾਇਰ ਹੈਗੇ ਜੀ ਗੁੱਡੀਅਰ ਦੇ ਚੌਦਾਂ ਦੇ ਟਾਇਰਾਂ 'ਚ ਹੈ ਜੀ। ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਕਿਤੋਂ ਲੀਕਿੰਗ ਲੀਕਿੰਗ ਲੂਕਿੰਗ ਨਹੀਂ, ਤੋੜਾ ਭੰਨੀ ਵਾਲੀ ਗੱਲ ਹੈ ਨਹੀਂ ਜੀ ਟਰੈਕਟਰ ਦੀ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਡੀ I ਸੱਤ ਸੌ ਪੰਜਾਹ ਦਾ ਸੋਨਾਲੀਕਾ। ਅਗਲੇ ਟਾਇਰ ਹੈਗੇ ਜੀ ਐਮ ਆਰ ਐਫ ਦੇ, ਪਿਛਲੇ ਟਾਇਰ ਹੈਗੇ ਜੀ ਗੁੱਡੀਅਰ ਦੇ ਚੌਦਾਂ ਦੇ। ਇਹ ਵੀ ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਜਿਹੜੇ ਹਿਸਾਬ ਨਾਲ ਮਾਡਲ ਹੈ ਜੀ, ਦੋ ਹਜ਼ਾਰ ਦੋ ਮਾਡਲ ਆ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਰੇਟ ਹੈ ਜੀ ਟਰੈਕਟਰ ਦੇ ਮਾਲਕ ਦਾ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਇਹ ਵੀ ਦੋ ਹਜ਼ਾਰ ਦੋ ਮਾਡਲ ਹੈ ਜੀ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਅਗਲੇ ਟਾਇਰ ਹੈਗੇ ਜੀ ਐਮ ਆਰ ਐਫ ਦੇ, ਪਿਛਲੇ ਟਾਇਰ ਹੈਗੇ ਜੀ ਜੇ ਕੇ ਦੇ ਚੌਦਾਂ ਦੇ ਟਾਇਰਾਂ 'ਚ ਹੈ ਜੀ। ਬਿਲਕੁਲ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ, ਗੁੱਡੀਅਰ ਕੰਪਨੀ ਦੇ ਟਾਇਰ ਹੈ ਜੀ, ਤੇਰਾਂ ਦੇ ਟਾਇਰਾਂ 'ਚ। ਅਗਲੇ ਟਾਇਰ ਹੈਗੇ ਜੀ ਐਮ ਆਰ ਐਫ ਦੇ। ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਜੀ। ਇਹ ਹੈਗਾ ਜੀ ਮਾਡਲ ਹੈਗਾ ਅਠਾਨਵੇਂ, ਦੋ ਲੱਖ ਤੇ ਚੌਦਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਬਾਅਦ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਪੰਜ ਸੌ ਪਝੱਤਰ ਡੀ I, ਇਹ ਹੈਗਾ ਜੀ ਸਤਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਇਹਦੇ ਪਿਛਲੇ ਟਾਇਰ ਹੈਗੇ ਜੀ ਚੌਦਾਂ ਦੇ ਦੋਸਤੋ, ਸੌਰੀ ਤੇਰਾਂ ਦੇ ਆ, ਬਿਰਲਾ ਕੰਪਨੀ ਦੇ ਟਾਇਰ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਮੈਸੀ ਬਵੰਜਾ ਪੰਤਾਲੀ ਡੀ I, ਇਹ ਦੋ ਹਜ਼ਾਰ ਪੰਜ ਮਾਡਲ ਹੈ ਜੀ, ਦੋ ਲੱਖ ਤੇ ਚੁਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਚੌਦਾਂ ਦੇ ਟਾਇਰਾਂ 'ਚ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ, ਇਹ ਨੜਿਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਬਾਰਾਂ ਦੇ ਟਾਇਰਾਂ 'ਚ। ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਬਿਲਕੁਲ ਓਕੇ ਕੰਡੀਸ਼ਨ ਦਾ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ, ਪਿਛਲੇ ਟਾਇਰ ਹੈਗੇ ਜੀ ਇਹਦੇ ਤੇਰਾਂ ਦੇ, ਬਿਰਲਾ ਕੰਪਨੀ ਦੇ ਟਾਇਰ ਆ ਜੀ। ਅਗਲੇ ਟਾਇਰ ਹੈਗੇ ਆ ਗੁੱਡੀਅਰ ਕੰਪਨੀ ਦੇ। ਇਹ ਹੈਗਾ ਜੀ ਸਤਾਨਵੇਂ ਮਾਡਲ ਹੈ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਦੋਸਤੋ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ, ਪਿਛਲੇ ਟਾਇਰ ਹੈਗੇ ਗੁੱਡੀਅਰ ਦੇ, ਤੇਰਾਂ ਦੇ ਟਾਇਰਾਂ 'ਚ ਆ ਤੇ ਮਾਡਲ ਹੈਗਾ ਜੀ ਦੋ ਹਜ਼ਾਰ ਨੌ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਹੈਗਾ ਮਹਿੰਦਰਾ ਪੰਜ ਸੌ ਪਝੱਤਰ, ਇਹ ਨੜਿਨਵੇਂ ਮਾਡਲ ਆ ਜੀ, ਦੋ ਲੱਖ ਤੇ ਅਠੱਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬੀ ਕੇ ਦੇ ਟਾਇਰ ਆ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ। ਅਗਲੇ ਟਾਇਰ ਹੈਗੇ ਜੇ ਕੇ ਸੋਨਾ ਦੇ।
ਉਸ ਤੋਂ ਅਗਲਾ ਟਰੈਕਟਰ ਆ ਗਿਆ ਮਹਿੰਦਰਾ ਚਾਰ ਸੌ ਪਝੱਤਰ ਡੀ I, ਇਹ ਹੈਗਾ ਜੀ ਪਚਾਨਵੇਂ ਮਾਡਲ ਹੈ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ, ਇਹ ਚੁਰਾਸੀ ਮਾਡਲ ਹੈ ਜੀ, ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਇਹ ਸਤਾਸੀ ਮਾਡਲ ਹੈ ਜੀ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਉਨਾਹਠ ਗਿਆਰਾਂ ਜੀ, ਡੀ I ਹੋਇਆ ਜੀ, ਚਾਰੇ ਟਾਇਰ ਬਿਲਕੁਲ ਨਵੇਂ ਆ ਜੀ। ਅਗਲੇ ਟਾਇਰ ਹੈਗੇ ਆ ਗੁੱਡੀਅਰ ਕੰਪਨੀ ਦੇ ਤੇ ਪਿਛਲੇ ਟਾਇਰ ਵੀ ਗੁੱਡੀਅਰ ਕੰਪਨੀ ਦੇ ਸੋਲਾਂ ਦੇ ਟਾਇਰਾਂ 'ਚ, ਸ਼ੋ ਤੇ ਮਗਰਾੜ ਪੇਂਟ ਹੈ ਜੀ। ਪਚਾਸੀ ਮਾਡਲ ਆ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਸੋਨਾਲੀਕਾ ਆ ਗਿਆ ਜੀ ਸੱਠ ਦਾ, ਸੋਲਾਂ ਦੇ ਟਾਇਰਾਂ 'ਚ, ਐਮ ਆਰ ਐਫ ਦੇ ਟਾਇਰ ਆ ਜੀ ਮਗਰਲੇ। ਡੀ I ਸੱਠ ਦਾ ਆਰ ਐਕਸ ਅਠਾਰਾਂ ਮਾਡਲ ਆ ਜੀ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬਾਕੀ ਟਰੈਕਟਰ ਬਿਲਕੁਲ ਨਵੀਂ ਕੰਡੀਸ਼ਨ ਦਾ ਜੀ। ਸਵਰਾਜ ਆ ਗਿਆ ਜੀ ਦੋਸਤੋ ਅੱਠ ਸੌ ਪਚਵੰਜਾ, ਇਹ ਦੋ ਹਜ਼ਾਰ ਦਸ ਮਾਡਲ ਆ ਜੀ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਅਪੋਲੋ ਕੰਪਨੀ ਦੇ ਟਾਇਰ ਆ ਜੀ ਪਿਛਲੇ ਚੌਦਾਂ ਦੇ, ਅਗਲੇ ਟਾਇਰ ਹੈਗੇ ਜੀ ਇਹਦੇ ਗੁੱਡੀਅਰ ਦੇ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਦੋ ਸੌ ਪੈਂਹਠ ਡੀ I, ਇਹ ਪਚਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਹਾਂਜੀ ਦੋਸਤੋ, ਅਗਲਾ ਟਰੈਕਟਰ ਹੈਗਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਇਹ ਹੈਗਾ ਜੀ ਦਸ ਮਾਡਲ ਆ, ਚਾਰ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਚੌਦਾਂ ਦੇ ਟਾਇਰਾਂ 'ਚ ਆ ਜੀ। ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ। ਨਿਊ ਹੋਲੈਂਡ ਆ ਗਿਆ ਜੀ ਪਚਵੰਜਾ ਸੌ, ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ ਬੇਦਾਗ ਆ ਜੀ। ਦੋ ਹਜ਼ਾਰ ਚੌਦਾਂ ਮਾਡਲ ਆ, ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਸਵਰਾਜ ਆ ਗਿਆ ਜੀ ਸੱਤ ਸੌ ਪੈਂਤੀ, ਦੋ ਹਜ਼ਾਰ ਤਿੰਨ ਮਾਡਲ ਆ ਜੀ, ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਇਹ ਜਿਹੜੇ ਬਾਈ ਜੀ ਤੁਹਾਨੂੰ ਟਰੈਕਟਰ ਦਿਖਾਏ ਆ ਜੀ, ਸਵਰਾਜ, ਨਿਊ ਹੋਲੈਂਡ ਤੇ ਸਵਰਾਜ, ਇਹ ਬਾਈ ਦਾ ਆਪਣੇ ਕੋਲੇ ਨੰਬਰ ਹੈਗਾ ਜੀ। ਜੇਕਰ ਇਹਨਾਂ ਤਿੰਨਾਂ ਟਰੈਕਟਰਾਂ ਦੇ ਵਿੱਚੋਂ ਤੁਹਾਨੂੰ ਟਰੈਕਟਰ ਪਸੰਦ ਆਉਂਦਾ ਜੀ, ਤਾਂ ਤੁਸੀਂ ਸਾਥੋਂ ਇਹਨਾਂ ਦਾ ਨੰਬਰ ਲੈ ਸਕਦੇ ਆ ਜੀ। ਹਾਂਜੀ ਦੋਸਤੋ, ਆਹ ਡੀ I ਅੱਠ ਸੌ ਪਚਵੰਜਾ, ਸੋਨਾਲੀਕਾ ਸੱਠ ਦਾ ਤੇ ਉਨਾਹਠ ਗਿਆਰਾਂ, ਜੇਕਰ ਇਹਨਾਂ ਦੇ ਵਿੱਚੋਂ ਵੀ ਤੁਹਾਨੂੰ ਬਾਈ ਜੀ ਪਸੰਦ ਆਉਂਦਾ ਤਾਂ ਇਹਦਾ ਤੁਸੀਂ ਮਾਲਕ ਦਾ ਨੰਬਰ ਸਾਥੋਂ ਲੈ ਸਕਦੇ ਆ ਜੀ। ਤੇ ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।